ਅਸੀਂ ਬੜਾ ਮਨ ਨੂੰ ਸਕੂਨ ਆਇਆ ਔਰ ਤਸੱਲੀ ਹੋਈ ਆ ਔਰ ਮਹਿਸੂਸ ਵੀ ਹੋਇਆ ਕਿ ਪਿਛਲੇ ਸਮੇਂ ਵਿੱਚ ਜੋ ਜ਼ਿੰਦਗੀ ਚ ਜਾਣੇ ਜਾਣੇ ਗਲਤੀਆਂ ਹੋਈਆਂ ਅਸੀਂ ਉਹਨਾਂ ਦੀ ਖੀਮਾ ਜਾਜਕਾ ਲਈ ਭਾਵੇਂ ਅਕਾਲੀ ਦਲ ਵਿੱਚ ਰਹਿੰਦੇ ਆ ਵੀ ਕੋਈ ਸਾਡੇ ਤੋਂ ਪਤਾਈਆਂ ਹੋਈਆਂ ਉਹਨਾਂ ਲਈ ਅਸੀਂ ਲਿਖਤੀ ਤੌਰ ਤੇ ਵੀ ਪਹਿਲਾਂ ਹਾਜ਼ਰ ਹੋ ਕੇ ਜਹੇਦਾਰ ਸਹਿਬਾਨਾ ਨੂੰ ਦੇਖ ਕੇ ਆਏ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਸਾਰੀ ਸਮੀਖਿਆ ਵੀ ਕੀਤੀ ਹੈ ਉਸ ਤੋਂ ਬਾਅਦ ਜੋ ਸੇਵਾ ਵੀ ਲਾਈਆ ਔਰ ਮੈਂ ਸਮਝਦਾ ਕਿ ਆਉਣ ਵਾਲਾ ਭਵਿੱਖ ਜਿਹੜਾ ਹੈ ਸ਼ਰਮਣੀ ਕਾਲੀਦਲ ਦਾ ਉਹਦਾ ਜੋ ਚਿੱਤਰ ਚਿੱਤਰਿਆ ਜਹੇਦਾਰ ਸਹਿਬਾਨਾ ਨੇ ਸਾਹਮਣੇ ਰੱਖਿਆ ਪੰਦੇ ਔਰ ਆਗੂ ਸਹਿਬਾਨਾ ਦੇ ਅਸੀਂ ਉਹਦੇ ਤੇ ਚੱਲਣ ਦੀ ਪੂਰੀ ਮਨ ਦਾ ਨਾ ਕੋਸ਼ਿਸ਼ ਕਰਾਂਗੇ ਲੱਗਦਾ ਕਿ ਨਮਾ ਪ੍ਰਧਾਨ ਜਿਹੜਾ ਚ ਉਹਨਾਂ ਦੀ ਜਦੋਂ ਬਡਾਲਾ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ ਉਹ ਪ੍ਰਕਿਰਿਆ ਵੀ ਜਲਦ ਸ਼ੁਰੂ ਹੋਏਗੀ ਕੁਦਰਤੀ ਤੌਰ ਤੇ ਸਿੰਘ ਸਾਹਿਬਾਨ ਦਾ ਆਦੇਸ਼ ਆ ਜਿਹੜੀ ਪਹਿਲੀ ਲੀਡਰਸ਼ਿਪ ਨੇ ਕੁਝ ਨਾ ਅਸਤੀਫੇ ਦਿੱਤੇ ਸੀ ਫਸ ਵੀਰ ਸਿੰਘ ਬਾਦਲ ਸਮੇਤ ਵੀ ਉਹ ਅਸਤੀਫੇ ਮਨਜ਼ੂਰ ਕੀਤੇ ਜਾਣ ਉਹ ਤੋਂ ਬਾਅਦ ਜਿਹੜੀ ਭਰਤੀ ਹੋ ਕੇ ਮਤਲਬ ਨਵੀਂ ਦਿਖ ਵਾਲੀ ਲੀਡਰਸ਼ਿਪ ਨਵੀਂ ਦਿਖ ਵਾਲੀ ਜਿਹੜੀ ਜਿਹੜੀ ਆਸ ਉਮੀਦ ਤਵਕੋਂ ਕਾਲੀ ਦਲ ਤੇ ਲੋਕ ਕਰਦੇ ਨੇ ਉਸ ਤਰ੍ਹਾਂ ਦੀ ਲੀਡਰਸ਼ਿਪ ਨੂੰ ਅੱਗੇ ਲਿਆਣ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਮੁੱਚੇ ਪੰਥ ਹਤੈਸ਼ੀ ਲੋਕਾਂ ਨੂੰ ਪੰਜਾਬ ਹਤੈਸ਼ੀ ਲੋਕਾਂ ਨੂੰ ਸ਼ਰਮਣੀ ਕਾਲੀ ਦਲ ਦੇ ਕਲਾਵੇ ਵਿੱਚ ਲੈ ਕੇ ਉਹ ਤਕੜੀ ਮਜ਼ਬੂਤ ਜਿੱਥੇ ਮੰਦੀ ਬਣਾਈ ਜਾਵੇ ਮਨੂ ਮਾਜਰਾ ਸਾਹਿਬ ਜਿਹੜਾ ਇੱਕ ਤੁਸੀਂ ਕਹਿ ਰਹੇ ਹੋ ਕਿ ਪ੍ਰਕਿਰਿਆ ਜੇਕਰ ਉਸ ਮੁਤਾਬਕ ਕੋਈ ਵੀ ਪ੍ਰਦਾਨ ਬਣਿਆ ਜਾਂਦਾ ਉਹ ਮਨਜ਼ੂਰ ਹੋਏਗਾ ਤੁਹਾਨੂੰ ਤੇ ਉਹ ਕੁਦਰਤੀ ਤੌਰ ਤੇ ਜਿਹੜੀ ਸਿਸਟਮ ਆ ਸਿਸਟਮ ਦੇ ਵਿੱਚ ਰਹਿ ਕੇ ਮਤਲਬ ਹਰ ਇੱਕ ਨੂੰ ਹੱਕ ਆ ਤੇ ਵੀਰ ਬਾਦਲ ਹੀ ਹੋਗਾ ਮੈਂ ਕਹਿੰਦਾ ਵੀ ਜਿਹੜਾ ਵੀ ਉਸ ਮੁਤਾਬਕ ਜਥੇਦਾਰ ਸਹਿਬਾਨਾ ਨੇ ਜੋ ਉਦੇਸ਼ ਦਿੱਤੇ ਨੇ ਉਹਨਾਂ ਆਦੇਸ਼ਾਂ ਤੇ ਅਸੀਂ ਪੂਰੀ ਤਰ੍ਹਾਂ ਚੱਲਾਂਗੇ ਔਰ ਜਿਹੜੀ ਭਾਰਤੀ ਦੀ ਪ੍ਰਕਿਰਿਆ ਹੈ ਉਹ ਕਮੇਟੀ ਬਣਾਈ ਆ ਕਮੇਟੀ ਦੀ ਜ਼ਿੰਮੇਵਾਰੀ ਲਈ ਆ ਬਲਕਿ ਕਮੇਟੀ ਨੂੰ ਜਲਦੀ ਆਪਣੀ ਪ੍ਰਕਿਰਿਆ ਸ਼ੁਰੂ ਕਰਨੀ ਚਾਹੀਦੀ ਹੈ ਮੈਂ ਤਾਂ ਇਹ ਹੀ ਚਾਹੁੰਦਾ ਕਿਉਂਕਿ ਲੋਕ ਵੀ ਇਹ ਚਾਹੁੰਦੇ ਨੇ ਕਿ ਜਲਦੀ ਅਸੀਂ ਜਥੇਬੰਦੀ ਬਣਾਈਏ ਔਰ ਤਾਂ ਕਿ ਜਿਹੜੀਆਂ ਪੰਜਾਬ ਤੇ ਪੰਥ ਨੂੰ ਚੁਣੌਤੀਆਂ ਨੇ ਅਸੀਂ ਉਹ ਨਜਿੱਠ ਸਕੀਏ ਔਰ ਖੇਰੂ ਖੇਰੂ ਹੋਈ ਪੰਥ ਦੀ ਸ਼ਕਤੀ ਜਿਹੜੀ ਆ ਉਹਨੂੰ ਅਸੀਂ ਇੱਕ ਥਾਂ ਤੇ ਜੋੜ ਸਕੀਏ ਚਾਰ ਤਿਕ ਤੋਂ ਬਾਅਦ ਲਗਾਤਾਰ ਦੇਖੀ ਤਾ ਕਈ ਸ਼ਰੋਮੇ ਅਕਾਲੀਦਰ ਦੀਆਂ ਅੱਖਾਂ ਨੂੰ ਧਮਕੀਆਂ ਵੀ ਆ ਰਹੀਆਂ ਨੇ ਫੋਨ ਤੇ ਉਸ ਬਾਰੇ ਕਿਵੇਂ ਦੇਖਦੇ ਹੋ ਕਿ ਕੀ ਲੱਗਦਾ ਸਾਜ਼ਿਸ਼ ਕੀ ਹੋ ਸਾਈ ਦੇਖੋ ਮੈਂ ਸਮਝਦਾ ਇਸ ਤਰ੍ਹਾਂ ਦੇ ਸਾਹਸ ਸਾਹਸ ਧਮਕੀਆਂ ਦੇਣ ਦੀਆਂ ਜਾਂ ਗੋਲੀ ਚਲਾਉਣ ਵਾਲੀ ਗੱਲ ਵੀ ਉਹ ਸਾਰਾ ਸਾਰ ਗਲਤ ਆ ਔਰ ਉਹਦੀ ਅਸੀਂ ਨੀਂਦਾ ਵੀ ਕੀਤੀ ਆ ਨਾ ਮਤਲਬ ਸਾਡਾ ਧਰਮ ਸਿਖਾਉਂਦਾ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਭਾਈਚਾਰਕ ਸਾਂਝ ਪਿਆਰ ਇਤਫਾਕ ਜਿਹੜਾ ਹੈ ਪੰਥਕ ਸਫਾ ਵਿੱਚ ਬਣਿਆ ਰਹੇ ਔਰ ਪੰਥ ਜਿਹੜਾ ਹੈ ਇੱਕ ਢੰਡੇ ਥੱਲੇ ਇੱਕ ਜਥੇਬੰਦੀ ਥੱਲੇ ਜੁੜ ਕੇ ਕੰਮ ਕਰੇ ਨਾ ਦਈਏ ਚਲੋ ਅਸੀਂ ਤਾਂ ਸਿੰਘ ਸਾਹਿਬ ਦਾ ਜੋ ਵੀ ਹੁਕਮ ਆ ਇਨ ਬੈਨੋ ਦੀ ਪਾਲਣਾ ਕਰ ਵੀ ਰਹੇ ਆ ਤੇ ਕਰਾਂਗੇ ਵੀ ਇਸ ਲਈ ਸ਼੍ਰੋਮਣੀ ਅਕਾਲੀ ਦਲ ਸਦਾਰ ਲਹਿਰ ਦੇ ਲੀਡਰ ਸਾਹਿਬਾਨਾਂ ਨੇ ਉਦੋਂ ਹੀ ਦੋ ਤਰੀਕ ਨੂੰ ਮੰਨ ਬਣਾ ਲਿਆ ਸੀ ਕਿ ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਸੀਂ ਆਪਣੀ ਜਿਹੜੀ ਸਦਾਰ ਲਹਿਰ ਹੈ ਇਹਨੂੰ ਸਮੇਟ ਦੇਣਾ ਹੈ ਵਾਈਂਡ ਅਪ ਕਰ ਦੇਣਾ ਤੇ ਸਿੰਘ ਸਾਹਿਬਾਨ ਨੂੰ ਅਸੀਂ ਇਤਲਾ ਦੇ ਦੇਣੀ ਆ ਇਸ ਲਈ ਰਸਮੀ ਤੌਰ ਤੇ ਅੱਜ ਇੱਥੇ ਮੀਟਿੰਗ ਰੱਖੀ ਆ ਕਰਕੇ ਲੀਡਰ ਸਾਹਿਬਾਨਾਂ ਦੀ ਸੇਵਾ ਚੱਲ ਰਹੀ ਸੀ ਅੱਜ ਉਹ ਸੇਵਾ ਮੁਕੰਮਲ ਹੋਈ ਆ ਉਸ ਤੋਂ ਬਾਅਦ ਮੀਟਿੰਗ ਕਰਕੇ ਤੇ ਸਿੰਘ ਸਾਹਿਬ ਜੀ ਨੂੰ ਅਸੀਂ ਇਹ ਜਿਹੜਾ ਹੈਗਾ ਬੇਨਤੀ ਕਰ ਦੇਣੀ ਆ ਕਿ ਅਸੀਂ ਤੁਹਾਡੇ ਹੁਕਮਾਂ ਦੀ ਪਾਲਣਾ ਕਰਤੀ ਹੈ ਤੇ ਇਹ ਵੀ ਉਮੀਦ ਕਰਦੇ ਆ ਕਿ ਜਿਹੜੇ ਬਾਕੀ ਵੀ ਆਦੇਸ਼ ਹੋਏ ਸਨ ਹੁਕਮ ਹੋਏ ਸਨ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਾਰੇ ਲੀਡਰਾਂ ਨੂੰ ਜੋ ਜੋ ਵੀ ਸਿੰਘ ਸਾਹਿਬ ਨੇ ਕਿਹਾ ਸੀ ਸਭ ਨੂੰ ਉਹਨਾਂ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਅਕਾਲ ਤਰ ਤੁਹਾਡੇ ਵੱਲੋਂ ਇੱਕ ਮੰਗ ਹੋ ਰਹੀ ਸੀ ਕਿ ਅਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਵੇ ਤਾਂ ਹੁਣ ਅਸੀਂ ਕਹਿ ਸਕਦੇ ਕਿ ਅਕਾਲੀ ਦਲ ਨੂੰ ਮਜ਼ਬੂਤ ਕਰਨ ਵਾਲੇ ਪਾਸੇ ਕਦਮ ਜਿਹੜੇ ਵਧਨੇ ਸ਼ੁਰੂ ਹੋ ਚੁੱਕੇ ਆ ਸਿੰਘ ਸਾਹਿਬ ਨੇ ਇੱਕ ਕਮੇਟੀ ਬਣਾਈ ਸੀ ਜਿਸ ਕਮੇਟੀ ਦਾ ਉਹਨਾਂ ਨੇ ਜ਼ਿੰਮੇਵਾਰੀ ਲਈ ਸੀ ਕਿ ਨਵੇਂ ਸਿਰੇ ਤੋਂ ਭਰਤੀ ਕਰਕੇ ਤੇ ਸਾਰਾ ਜਿਹੜਾ ਢਾਂਚਾ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਾਰੀ ਨਵੇਂ ਆਪਣੇ ਮੁੱਢ ਤੋਂ ਸ਼ੁਰੂ ਕਰਕੇ ਨਵੇਂ ਸ਼੍ਰੋਮ ਬਣਾਉਣ ਆ ਹਜੇ ਤੱਕ ਉਸ ਕਮੇਟੀ ਦੀ ਮੀਟਿੰਗ ਤਾਂ ਕੋਈ ਹੋਈ ਨਹੀਂ ਧਾਮੀ ਸਾਹਿਬ ਉਹਦੇ ਅਮੁੱਖ ਨੇ ਉਸ ਕਮੇਟੀ ਦੇ ਲੇਕਿਨ ਸਿੰਘ ਸਹਿਬਾਨ ਦਾ ਆਦੇਸ਼ ਇਹ ਸੀਗਾ ਕਿ ਹੁਣ ਜਦੋਂ ਕਾਲ ਤਖਤ ਸਾਹਿਬ ਨੇ ਫੈਸਲਾ ਕਰਤਾ ਇਹ ਸਾਰੇ ਆਪਣੇ ਸਿਲਸਿਲੇ ਦਾ ਤੇ ਸਿੱਖ ਪੰਥ ਵਿੱਚ ਗੁਰੂ ਦੀ ਸੰਗਤ ਵਿੱਚ ਇੱਕ ਆਸ ਵੱਜ ਗਈ ਸੀ ਕਿ ਹੁਣ ਅਕਾਲੀ ਦਲ ਦੀ ਇੱਕ ਨਵੀਂ ਰੂਪਰੇਖਾ ਬਣੂਗੀ ਅਕਾਲੀ ਦਲ ਦੀ ਨਵੀਂ ਤਸਵੀਰ ਬਣੂਗੀ ਤੇ ਸਹੀ ਤਰੀਕੇ ਨਾਲ ਭਰਤੀ ਕਰਕੇ ਤੇ ਡੈਲੀਗੇਟ ਬਣਨਗੇ ਉਸ ਤੋਂ ਬਾਅਦ ਸਾਰਾ ਢਾਂਚਾ ਤੇ ਪ੍ਰਧਾਨ ਚੁਣਿਆ ਜਾਊਗਾ ਇਹ ਲੋਕਾਂ ਨੂੰ ਬੜੀ ਆਸ ਹੈ ਬੜੀ ਉਮੀਦ ਹੈ ਜੋ ਸਿੰਘ ਸਵਾਨ ਨੇ ਇੱਥੇ ਸਾਨੂੰ ਹੁਕਮ ਲਾਇਆ ਸੀਗਾ ਹਜੇ ਉਸ ਨੂੰ ਸ਼ੁਰੂ ਕਰਨਾ ਹੈ ਪਰ ਸਾਨੂੰ ਇਹ ਆਸੀਂ ਅਸੀਂ ਵਿਸ਼ਵਾਸ ਵੀ ਕਰਦੇ ਆਂ ਕਿ ਸਾਰੇ ਹੀ ਸ਼੍ਰੋਮਣੀ ਕਾਲੀ ਦਲ ਦੇ ਲੀਡਰ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਉਹ ਸਿੰਘ ਸਭਾ ਦੇ ਹਰ ਹੁਕਮ ਦੀ ਪਾਲਣਾ ਕਰਨਗੇ ਤੇ ਇਕੱਠੇ ਹੋ ਕੇ ਅਸੀਂ ਸ਼੍ਰੋਮਣੀ ਕਾਲੀ ਦਲ ਨੂੰ ਮਜ਼ਬੂਤ ਕਰਾਂਗੇ ਤਗੜੇ ਕਰਾਂਗੇ ਪੰਥ ਨੂੰ ਜਿਹੜੀ ਚੜ੍ਹਦੀ ਕਲਾ ਵੱਲ ਲੈ ਕੇ ਜਾਵਾਂਗੇ ਤੇ ਬਾਕੀ ਵੀ ਜਿਹੜੀਆਂ ਧਿਰਾਂ ਆ ਜਿਹੜੀਆਂ ਹੋਰ ਖੱਬੇ ਸੱਜੇ ਬੈਠੀਆਂ ਨੇ ਉਹਨਾਂ ਧਿਰਾਂ ਨੂੰ ਵੀ ਨਾਲ ਸ਼ਾਮਿਲ ਕਰਾਂਗੇ ਕਰਕੇ ਸਾਰੇ ਇਸ ਪ੍ਰਕਿਰਿਆ ਵਿੱਚ ਆਪਣਾ ਜਿਹੜਾ ਯੋਗਦਾਨ ਪਾਉਣਾ ਚਾਹੁੰਦੇ ਨੇ ਉੱਤੇ ਪਹੁੰਚ ਕੇ ਸੇਵਾ ਮੁਕੰਮਲ ਕਰਨ ਤੋਂ ਉਪਰੰਤ ਜੋ 2 ਦਸੰਬਰ ਨੂੰ ਸਾਨੂੰ ਸਿੰਘ ਸਾਹਿਬਾਨਾਂ ਨੇ ਲਾਈ ਸੀ ਬੜਾ ਮਨ ਨੂੰ ਸਕੂਨ ਆਇਆ ਔਰ ਤਸੱਲੀ ਹੋਈ ਆ ਔਰ ਮਹਿਸੂਸ ਵੀ ਹੋਇਆ ਕਿ ਪਿਛਲੇ ਸਮੇਂ ਵਿੱਚ ਜੋ ਜ਼ਿੰਦਗੀ 'ਚ ਜਾਣੇ-ਜਾਣੇ ਗਲਤੀਆਂ ਹੋਈਆਂ ਅਸੀਂ ਉਹਨਾਂ ਦੀ ਖੀਮਾ ਜਾਚ ਕ ਲਈ ਭਾਵੇਂ ਅਕਾਲੀ ਦਲ ਵਿੱਚ ਰਹਿੰਦੇ ਆ ਵੀ ਕੋਈ ਸਾਡੇ ਤੋਂ ਪਤਾਈਆਂ ਹੋਈਆਂ ਉਹਨਾਂ ਲਈ ਅਸੀਂ ਲਿਖਤੀ ਤੌਰ ਤੇ ਵੀ ਪਹਿਲਾਂ ਹਾਜ਼ਰ ਹੋ ਕੇ ਜਹੇਦਰ ਸਹਿਬਾਨਾ ਨੂੰ ਦੇਖ ਕੇ ਆਏ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਸਾਰੀ ਸਮਿਖਿਆ ਵੀ ਕੀਤੀ ਹੈ ਉਸ ਤੋਂ ਬਾਅਦ ਜੋ ਸੇਵਾ ਵੀ ਲਾਈ ਹੈ ਔਰ ਮੈਂ ਸਮਝਦਾ ਕਿ ਆਉਣ ਵਾਲਾ ਭਵਿੱਖ ਜਿਹੜਾ ਹੈ ਸ਼ਰਮਣੀ ਕਾਲੀ ਦਲ ਦਾ ਉਹਦਾ ਜੋ ਚਿੱਤਰ ਚਿੱਤਰਿਆ ਜਹੇਦਰ ਸਹਿਬਾਨਾ ਨੇ ਸਾਹਮਣੇ ਰੱਖਿਆ ਪੰਥ ਦੇ ਔਰ ਆਗੂ ਸਹਿਬਾਨਾ ਦੇ ਅਸੀਂ ਉਹਦੇ ਤੇ ਚੱਲਣ ਦੀ ਪੂਰੀ ਮਾਨਦਾਰੀ ਨਾਲ ਕੋਸ਼ਿਸ਼ ਕਰਾਂਗੇ ਤੁਹਾਨੂੰ ਲੱਗਦਾ ਕਿ ਨਮਾ ਪ੍ਰਧਾਨ ਜਿਹੜਾ ਚ ਉਹਨਾਂ ਦੀ ਜਦੋਂ ਮਡਾਲਾ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ ਉਹ ਪ੍ਰਕਿਰਿਆ ਵੀ ਜਲਦ ਸ਼ੁਰੂ ਹੋਏਗੀ ਕੁਦਰਤੀ ਤੌਰ ਤੇ ਸਿੰਘ ਸਾਹਿਬਾਨ ਦਾ ਆਦੇਸ਼ ਆ ਜਿਹੜੀ ਪਹਿਲੀ ਲੀਡਰਸ਼ਿਪ ਨੇ ਕੁਝ ਨਾ ਅਸਤੀਫੇ ਦਿੱਤੇ ਸੀ ਸਾ ਸੁਵੀਰ ਸਿੰਘ ਬਾਦਲ ਸਮੇਤ ਵੀ ਉਹ ਅਸਤੀਫੇ ਮਨਜ਼ੂਰ ਕੀਤੇ ਜਾਣ ਉਹ ਤੋਂ ਬਾਅਦ ਜਿਹੜੀ ਭਰਤੀ ਹੋ ਕੇ ਮਤਲਬ ਨਵੀਂ ਦਿਖ ਵਾਲੀ ਲੀਡਰਸ਼ਿਪ ਨਵੀਂ ਦਿਖ ਵਾਲੀ ਜਣੀ ਜਿਹੜੀ ਆਸ ਉਮੀਦ ਤਵਕੋਂ ਕਾਲੀ ਦਲ ਤੇ ਲੋਕ ਕਰਦੇ ਨੇ ਉਸ ਤਰ੍ਹਾਂ ਦੀ ਲੀਡਰਸ਼ਿਪ ਨੂੰ ਅੱਗੇ ਲਿਆਣ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਮੁੱਚੇ ਪੰਥ ਹਤੈਸ਼ੀ ਲੋਕਾਂ ਨੂੰ ਪੰਜਾਬ ਹਤੈਸ਼ੀ ਲੋਕਾਂ ਨੂੰ ਸ਼ਰਮਣੀ ਕਾਲੀ ਦਲ ਦੇ ਕਲਾਵੇ ਵਿੱਚ ਲੈ ਕੇ ਉਹ ਤਕੜੀ ਮਜ਼ਬੂਤ ਜਿੱਥੇ ਮਦੀ ਬਣਾਈ ਜਾਵੇ ਜਿੰਨੂ ਮਾਜਰਾ ਸਾਹਿਬ ਜਿਹੜਾ ਇੱਕ ਤੁਸੀਂ ਕਹਿ ਰਹੇ ਹੋ ਕਿ ਉਹ ਪ੍ਰਕਿਰਿਆ ਜੇਕਰ ਉਸ ਤਦਪਕ ਕੋਈ ਵੀ ਪ੍ਰਦਾਨ ਜੁੜਿਆ ਜਾਂਦਾ ਉਹ ਮਨਜ਼ੂਰ ਹੋਏਗਾ ਤਾਂ ਤੇ ਉਹ ਕੁਦਰਤੀ ਤੌਰ ਤੇ ਜਿਹੜੀ ਸਿਸਟਮ ਆ ਸਿਸਟਮ ਦੇ ਵਿੱਚ ਰਹਿ ਕੇ ਮਤਲਬ ਹਰ ਇੱਕ ਨੂੰ ਹੱਕ ਆ ਤੇ ਵੀਰ ਬਾਦਲ ਹੀ ਮੈਂ ਕਹਿੰਦਾ ਵੀ ਜਿਹੜਾ ਵੀ ਉਸ ਮੁਤਾਬਕ ਜਥੇਦਾਰ ਸਹਿਬਾਨਾ ਨੇ ਜੋ ਉਦੇਸ਼ ਦਿੱਤੇ ਨੇ ਉਹਨਾਂ ਆਦੇਸ਼ਾਂ ਤੇ ਅਸੀਂ ਪੂਰੀ ਤਰ੍ਹਾਂ ਚੱਲਾਂਗੇ ਔਰ ਜਿਹੜੀ ਭਰਤੀ ਦੀ ਪ੍ਰਕਿਰਿਆ ਹੈ ਉਹ ਕਮੇਟੀ ਬਣਾਈ ਆ ਕਮੇਟੀ ਦੀ ਜ਼ਿੰਮੇਵਾਰੀ ਲਈ ਆ ਬਲਕਿ ਕਮੇਟੀ ਨੂੰ ਜਲਦੀ ਆਪਣੀ ਪ੍ਰਕਿਰਿਆ ਸ਼ੁਰੂ ਕਰਨੀ ਚਾਹੀਦੀ ਆ ਮੈਂ ਤਾਂ ਇਹ ਹੀ ਚਾਹੁੰਦਾ ਕਿਉਂਕਿ ਲੋਕ ਵੀ ਇਹ ਚਾਹੁੰਦੇ ਨੇ ਕਿ ਜਲਦੀ ਅਸੀਂ ਜਥੇਬੰਦੀ ਬਣਾਈਏ ਔਰ ਤਾਂ ਕਿ ਜਿਹੜੀਆਂ ਪੰਜਾਬ ਤੇ ਪੰਥ ਨੂੰ ਚੁਣੌਤੀਆਂ ਨੇ ਅਸੀਂ ਉਹ ਨਜਿੱਠ ਸਕੀਏ ਔਰ ਖੇਰੂ ਖੇਰੂ ਹੋਈ ਪੰਥ ਦੀ ਸ਼ਕਤੀ ਜਿਹੜੀ ਆ ਉਹਨੂੰ ਅਸੀਂ ਇੱਕ ਥਾਂ ਤੇ ਜੋੜ ਸਕੀਏ ਚਾਰਕ ਨੇ ਤੋਂ ਬਾਅਦ ਲਗਾਤਾਰ ਦੇਖਿਆ ਤਾਂ ਕਈ ਸ਼ਰੋਮੀਆਂ ਕਾਲੀਦਾਵ ਦੀਆਂ ਅੱਖਾਂ ਨੂੰ ਧਮਕੀਆਂ ਵੀ ਆਈਆਂ ਨੇ ਫੋਨ ਤੇ ਉਸ ਬਾਰੇ ਕਿਵੇਂ ਦੇਖਦੇ ਹੋ ਕਿ ਕੀ ਲੱਗਦਾ ਹੈ ਸਾਜ਼ਿਸ਼ ਕੀ ਹੋ ਸਕਦੀ ਹੈ ਦੇਖੋ ਮੈਂ ਸਮਝਦਾ ਇਸ ਤਰ੍ਹਾਂ ਦੇ ਸਾਧ ਸਾ ਧਮਕੀਆਂ ਦੇਣ ਦੀਆਂ ਜਾਂ ਗੋਲੀ ਚਲਾਉਣ ਵਾਲੀ ਗੱਲ ਵੀ ਉਹ ਸਰਾਸਰ ਗਲਤ ਆ ਔਰ ਉਹਦੀ ਅਸੀਂ ਨੀਦਾ ਵੀ ਕੀਤੀ ਆ ਨਾ ਮਤਲਬ ਸਾਡਾ ਧਰਮ ਸਿਖਾਉਂਦਾ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਭਾਈਚਾਰਕ ਸਾਜ ਪਿਆਰ ਇਤਫਾਕ ਜਿਹੜਾ ਹੈ ਪੰਥ ਕੇ ਸਫਾ ਵਿੱਚ ਬਣਿਆ ਰਹੇ ਔਰ ਪੰਥ ਜਿਹੜਾ ਹੈ ਇੱਕ ਝੰਡੇ ਥੱਲੇ ਇੱਕ ਜਥੇਬੰਦੀ ਥੱਲੇ ਜੁੜ ਕੇ ਕੰਮ ਕਰੇ। ਨਾਂ ਨਹੀਂ ਦਈਏ। ਚਲੋ ਅਸੀਂ ਤਾਂ ਸਿੰਘ ਸਾਹਿਬ ਦਾ ਜੋ ਵੀ ਹੁਕਮ ਹੈ ਇਨ ਬੈਨੋ ਦੀ ਪਾਲਣਾ ਕਰ ਵੀ ਰਹੇ ਆ ਤੇ ਕਰਾਂਗੇ ਵੀ। ਇਸ ਲਈ ਸ਼੍ਰੋਮਣੀ ਅਕਾਲੀ ਦਲ ਸਰਦਾਰ ਲਹਿਰ ਦੇ ਲੀਡਰਸ਼ਿਪ ਬਾਨਾ ਨੇ ਉਦੋਂ ਹੀ ਦੋ ਤਰੀਕ ਨੂੰ ਮੰਨ ਬਣਾ ਲਿਆ ਸੀ ਕਿ ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਸੀਂ ਆਪਣੀ ਜਿਹੜੀ ਸਦਾਰ ਲੈ ਰਹੇ ਆ ਇਹਨੂੰ ਸਮੇਟ ਦੇਣਾ ਆ ਵਾਈਂਡ ਅਪ ਕਰ ਦੇਣਾ ਤੇ ਸਿੰਘ ਸਹਿਬਾਨ ਨੂੰ ਅਸੀਂ ਇਤਲਾ ਦੇ ਦੇਣੀ ਆ ਇਸ ਲਈ ਰਸਮੀ ਤੌਰ ਤੇ ਅੱਜ ਇੱਥੇ ਮੀਟਿੰਗ ਰੱਖੀ ਆ ਕਰਕੇ ਲੀਡਰ ਸਹਿਬਾਨਾਂ ਦੀ ਸੇਵਾ ਚੱਲ ਰਹੀ ਸੀ ਅੱਜ ਉਹ ਸੇਵਾ ਮੁਕੰਮਲ ਹੋਈ ਆ ਉਸ ਤੋਂ ਬਾਅਦ ਮੀਟਿੰਗ ਕਰਕੇ ਤੇ ਸਿੰਘ ਸਾਹਿਬ ਜੀ ਨੂੰ ਅਸੀਂ ਇਹ ਜਿਹੜਾ ਹੈਗਾ ਬੇਨਤੀ ਕਰ ਦੇਣੀ ਆ ਕਿ ਅਸੀਂ ਤੁਹਾਡੇ ਹੁਕਮਾਂ ਦੀ ਪਾਲਣਾ ਕਰਤੀ ਹੈ ਤੇ ਇਹ ਵੀ ਉਮੀਦ ਕਰਦੇ ਆ ਕਿ ਜਿਹੜੇ ਬਾਕੀ ਵੀ ਆਦੇਸ਼ ਹੋਏ ਸਨ ਹੁਕਮ ਹੋਏ ਸਨ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਸਾਰੇ ਲੀਡਰਾਂ ਨੂੰ ਜੋ ਜੋ ਵੀ ਸਿੰਘ ਸਾਹਿਬ ਨੇ ਕਿਹਾ ਸੀ ਸਭ ਨੂੰ ਉਹਨਾਂ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਬਹੁਤ ਵੱਡਾ ਤੁਹਾਡੇ ਵੱਲੋਂ ਇੱਕ ਮੰਗ ਹੋ ਰਹੀ ਸੀ ਕਿ ਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਵੇ ਤਾਂ ਹੁਣ ਅਸੀਂ ਕਹਿ ਸਕਦੇ ਹਾਂ ਕਿ ਕਾਲੀ ਦਲ ਨੂੰ ਮਜ਼ਬੂਤ ਕਰਨ ਵਾਲੇ ਪਾਸੇ ਕਦਮ ਜਿਹੜੇ ਵਧਨੇ ਸ਼ੁਰੂ ਹੋ ਚੁੱਕੇ। ਸਿੰਘ ਸਾਹਿਬ ਨੇ ਇੱਕ ਕਮੇਟੀ ਬਣਾਈ ਸੀ ਜਿਸ ਕਮੇਟੀ ਦਾ ਉਹਨਾਂ ਨੇ ਜ਼ਿੰਮੇਵਾਰੀ ਲਈ ਸੀ ਕਿ ਨਵੇਂ ਸਿਰੇ ਤੋਂ ਭਰਤੀ ਕਰਕੇ ਤੇ ਸਾਰਾ ਜਿਹੜਾ ਢਾਂਚਾ ਸ਼੍ਰੋਮਣੀ ਕਾਲੀ ਦਲ ਦਾ ਇੱਕ ਵਾਰੀ ਨਵੇਂ ਆਪਣੇ ਮੁੱਢ ਤੋਂ ਸ਼ੁਰੂ ਕਰਕੇ ਨਵੇਂ ਸਿਰੋਂ ਬਣਾਉਣਾ ਹੈ ਹਜੇ ਤੱਕ ਉਸ ਕਮੇਟੀ ਦੀ ਮੀਟਿੰਗ ਤਾਂ ਕੋਈ ਹੋਈ ਨਹੀਂ ਧਾਮੀ ਸਾਹਿਬ ਉਹਦੇ ਮੁਖ ਨੇ ਉਸ ਕਮੇਟੀ ਦੇ ਲੇਕਿਨ ਸਿੰਘ ਸਹਿਬਾਨ ਦਾ ਆਦੇਸ਼ ਇਹ ਸੀਗਾ ਕਿ ਹੁਣ ਜਦੋਂ ਕਾਲ ਤਖਤ ਸਾਹਿਬ ਨੇ ਫੈਸਲਾ ਕਰਤਾ ਇਹ ਸਾਰੇ ਆਪਣੇ ਸਿਲਸਿਲੇ ਦਾ ਤੇ ਸਿੱਖ ਪੰਥ ਵਿੱਚ ਗੁਰੂ ਕੀ ਸੰਗਤ ਵਿੱਚ ਇੱਕ ਆਸ ਵੱਜ ਗਈ ਸੀ ਕਿ ਹੁਣ ਅਕਾਲੀ ਦਲ ਦੀ ਇੱਕ ਨਵੀਂ ਰੂਪਰੇਖਾ ਬਣੂਗੀ ਅਕਾਲੀ ਦਲ ਦੀ ਨਵੀਂ ਤਸਵੀਰ ਬਣੂਗੀ ਤੇ ਸਹੀ ਤਰੀਕੇ ਨਾਲ ਭਰਤੀ ਕਰਕੇ ਤੇ ਡੈਲੀਗੇਟ ਬਣਨਗੇ ਉਸ ਤੋਂ ਬਾਅਦ ਸਾਰਾ ਢਾਂਚਾ ਤੇ ਪ੍ਰਬੰਧ ਚੁਣਿਆ ਜਾਊਗਾ ਇਹ ਲੋਕਾਂ ਨੂੰ ਬੜੀ ਆਸ ਹੈ ਬੜੀ ਉਮੀਦ ਹੈ ਜੋ ਸਿੰਘ ਸਬਾਨ ਨੇ ਇੱਥੇ ਸਾਨੂੰ ਹੁਕਮ ਲਾਇਆ ਸੀਗਾ ਅਜੇ ਉਸ ਨੂੰ ਸ਼ੁਰੂ ਕਰਨਾ ਹੈ ਪਰ ਸਾਨੂੰ ਇਹ ਆਸ ਹੈ ਤੇ ਅਸੀਂ ਵਿਸ਼ਵਾਸ ਵੀ ਕਰਦੇ ਹਾਂ ਕਿ ਸਾਰੇ ਹੀ ਸ਼੍ਰੋਮਣੀ ਕਾਲੀ ਦਲ ਦੇ ਲੀਡਰ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਉਹ ਸਿੰਘ ਸਬਾਨ ਦੇ ਹਰ ਹੁਕਮ ਦੀ ਪਾਲਣਾ ਕਰਨਗੇ ਤੇ ਇਕੱਠੇ ਹੋ ਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ ਤਕੜੇ ਕਰਾਂਗੇ ਪੰਥ ਨੂੰ ਜਿਹੜੀ ਚੜ੍ਹਦੀ ਕਲਾ ਵੱਲ ਲੈ ਕੇ ਜਾਵਾਂਗੇ ਤੇ ਬਾਕੀ ਵੀ ਜਿਹੜੀਆਂ ਧਿਰਾਂ ਆ ਜਿਹੜੀਆਂ ਹੋਰ ਖੱਬੇ ਸੱਜੇ ਬੈਠੀਆਂ ਨੇ ਉਹਨਾਂ ਧਿਰਾਂ ਨੂੰ ਵੀ ਨਾਲ ਸ਼ਾਮਿਲ ਕਰਾਂਗੇ ਕਰਕੇ ਸਾਰੇ ਇਸ ਪ੍ਰਕਿਰਿਆ ਵਿੱਚ ਆਪਣਾ ਜਿਹੜਾ ਯੋਗਦਾਨ ਪਾਉਣਾ ਚਾਹੁੰਦੇ ਨੇ ਉੱਤੇ ਪਹੁੰਚ ਕੇ ਸੇਵਾ ਮੁਕੰਮਲ ਕਰਨ ਤੋਂ ਉਪਰੰਤ ਜੋ 2 ਦਸੰਬਰ ਨੂੰ ਸਾਨੂੰ ਸਿੰਘ ਸਾਹਿਬਾਨਾਂ ਨੇ ਲਾਈ ਸੀ ਬੜਾ ਮਨ ਨੂੰ ਸਕੂਨ ਆਇਆ ਔਰ ਤਸੱਲੀ ਹੋਈ ਆ ਔਰ ਮਹਿਸੂਸ ਵੀ ਹੋਇਆ ਕਿ ਪਿਛਲੇ ਸਮੇਂ ਵਿੱਚ ਜੋ ਜ਼ਿੰਦਗੀ ਚ ਜਾਣੇ ਜਾਣੇ ਗਲਤੀਆਂ ਹੋਈਆਂ ਅਸੀਂ ਉਹਨਾਂ ਦੀ ਖੀਮਾ ਜਾਚ ਕ ਲਈ ਭਾਵੇਂ ਅਕਾਲੀ ਦਲ ਵਿੱਚ ਰਹਿੰਦੇ ਆ ਵੀ ਕੋਈ ਸਾਡੇ ਤੋਂ ਪਤਾਈਆਂ ਹੋਈਆਂ ਉਹਨਾਂ ਲਈ ਅਸੀਂ ਲਿਖਤੀ ਤੌਰ ਤੇ ਵੀ ਪਹਿਲਾਂ ਹਾਜ਼ਰ ਹੋ ਕੇ ਜਹੇਦਰ ਸਹਿਬਾਨਾ ਨੂੰ ਦੇਖ ਕੇ ਆਏ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਸਾਰੀ ਸਮਿਖਿਆ ਵੀ ਕੀਤੀ ਹੈ ਉਸ ਤੋਂ ਬਾਅਦ ਜੋ ਸੇਵਾ ਵੀ ਲਾਈ ਹੈ ਔਰ ਮੈਂ ਸਮਝਦਾ ਕਿ ਆਉਣ ਵਾਲਾ ਭਵਿੱਖ ਜਿਹੜਾ ਹੈ ਸ਼ਰਮਣੀ ਕਾਲੀਦਲ ਦਾ ਉਹਦਾ ਜੋ ਚਿੱਤਰ ਚਿੱਤਰਿਆ ਜਹੇਦਰ ਸਹਿਬਾਨਾ ਨੇ ਸਾਹਮਣੇ ਰੱਖਿਆ ਪਾਸ ਦੇ ਔਰ ਆਗੂ ਸਹਿਬਾਨਾ ਦੇ ਅਸੀਂ ਉਹਦੇ ਤੇ ਚੱਲਣ ਦੀ ਪੂਰੀ ਮਨ ਦਾ ਨਾ ਕੋਸ਼ਿਸ਼ ਕਰਾਂਗੇ ਲੱਗਦਾ ਕਿ ਨਵਾਂ ਪ੍ਰਧਾਨ ਜਿਹੜਾ ਤੇ ਉਹਨਾਂ ਦੀ ਜਿੱਦਾਂ ਮਡਾਲਾ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ ਉਹ ਪ੍ਰਕਿਰਿਆ ਵੀ ਜਲਦ ਸ਼ੁਰੂ ਹੋਏਗੀ ਕੁਦਰਤੀ ਤੌਰ ਤੇ ਸਿੰਘ ਸਾਹਿਬਾਨ ਦਾ ਆਦੇਸ਼ ਆ ਜਿਹੜੀ ਪਹਿਲੀ ਲੀਡਰਸ਼ਿਪ ਨੇ ਕੁਝ ਨਾ ਅਸਤੀਫੇ ਦਿੱਤੇ ਸੀ ਸਾ ਸੁਵੀਰ ਸਿੰਘ ਬਾਦਲ ਸਮੇਤ ਵੀ ਉਹ ਅਸਤੀਫੇ ਮਨਜ਼ੂਰ ਕੀਤੇ ਜਾਣ ਉਹ ਤੋਂ ਬਾਅਦ ਜਿਹੜੀ ਭਰਤੀ ਹੋ ਕੇ ਮਤਲਬ ਨਮੀ ਦਿਖ ਵਾਲੀ ਲੀਡਰਸ਼ਿਪ ਨਮੀ ਦਿਖ ਵਾਲੀ ਜਿਹੜੀ ਜਿਹੜੀ ਆਸ ਉਮੀਦ ਤਵਕੋਂ ਕਾਲੀ ਦਲ ਤੇ ਲੋਕ ਕਰਦੇ ਨੇ ਉਸ ਤਰ੍ਹਾਂ ਦੀ ਲੀਡਰਸ਼ਿਪ ਨੂੰ ਅੱਗੇ ਲਿਆਣ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਮੁੱਚੇ ਪੰਥ ਹਤੈਸ਼ੀ ਲੋਕਾਂ ਨੂੰ ਪੰਜਾਬ ਹਤੈਸ਼ੀ ਲੋਕਾਂ ਨੂੰ ਸ਼ਰਮਣੀ ਕਾਲੀ ਦਲ ਦੇ ਕਲਾਵੇ ਵਿੱਚ ਲੈ ਕੇ ਉਹ ਤਕੜੀ ਮਜ਼ਬੂਤ ਜਿੱਥੇ ਮੰਦੀ ਬਣਾਈ ਜਾਵੇ ਮਨੂ ਮਾਜਰਾ ਸਾਹਿਬ ਜਿਹੜਾ ਇੱਕ ਤੁਸੀਂ ਕਹਿ ਰਹੇ ਹੋ ਕਿ ਪ੍ਰਕਿਰਿਆ ਜੇਕਰ ਉਸ ਮਤਲਬਕ ਕੋਈ ਵੀ ਪ੍ਰਦਾਨ ਜੁੜਿਆ ਜਾਂਦਾ ਉਹ ਮਨਜ਼ੂਰ ਹੋਏਗਾ ਤੇ ਉਹ ਕੁਦਰਤੀ ਤੌਰ ਤੇ ਜਿਹੜੀ ਸਿਸਟਮ ਆ ਸਿਸਟਮ ਦੇ ਵਿੱਚ ਰਹਿ ਕੇ ਮਤਲਬ ਹਰ ਇੱਕ ਨੂੰ ਹੱਕ ਆ ਤੇ ਵੀਰ ਬਾਦਲ ਹੀ ਹੋਗਾ ਮੈਂ ਕਹਿੰਦਾ ਵੀ ਜਿਹੜਾ ਵੀ ਉਸ ਮੁਤਾਬਕ ਜਥੇਦਾਰ ਸਹਿਬਾਨਾ ਨੇ ਜੋ ਉਦੇਸ਼ ਦਿੱਤੇ ਨੇ ਉਹਨਾਂ ਆਦੇਸ਼ਾਂ ਤੇ ਅਸੀਂ ਪੂਰੀ ਤਰ੍ਹਾਂ ਚੱਲਾਂਗੇ ਔਰ ਜਿਹੜੀ ਭਰਤੀ ਦੀ ਪ੍ਰਕਿਰਿਆ ਹੈ ਉਹ ਕਮੇਟੀ ਬਣਾਈ ਆ ਕਮੇਟੀ ਦੀ ਜ਼ਿੰਮੇਵਾਰੀ ਲਈ ਆ ਬਲਕਿ ਕਮੇਟੀ ਨੂੰ ਜਲਦੀ ਆਪਣੀ ਪ੍ਰਕਿਰਿਆ ਸ਼ੁਰੂ ਕਰਨੀ ਚਾਹੀਦੀ ਆ ਮੈਂ ਤਾਂ ਇਹ ਹੀ ਚਾਹੁੰਦਾ ਕਿਉਂਕਿ ਲੋਕ ਵੀ ਇਹ ਚਾਹੁੰਦੇ ਨੇ ਕਿ ਜਲਦੀ ਅਸੀਂ ਜਥੇਬੰਦੀ ਬਣਾਈਏ ਔਰ ਤਾਂ ਕਿ ਜਿਹੜੀਆਂ ਪੰਜਾਬ ਤੇ ਪੰਥ ਨੂੰ ਚੁਣੌਤੀਆਂ ਨੇ ਅਸੀਂ ਉਹ ਨਜਿੱਠ ਸਕੀਏ ਔਰ ਖੇਰੂ ਖੇਰੂ ਹੋਈ ਪੰਥ ਦੀ ਸ਼ਕਤੀ ਜਿਹੜੀ ਆ ਉਹਨੂੰ ਅਸੀਂ ਇੱਕ ਥਾਂ ਤੇ ਜੋੜ ਸਕੀਏ ਚਾਰਕ ਤੋਂ ਬਾਅਦ ਲਗਾਤਾਰ ਦੇਖੀ ਤਾਂ ਕਈ ਸ਼੍ਰੋਮਣੀ ਅਕਾਲੀ ਦਲ ਦੀ ਅੱਖਾਂ ਨੂੰ ਧਮਕੀਆਂ ਵੀ ਆਈਆਂ ਨੇ ਫੋਨ ਤੇ ਉਸ ਬਾਰੇ ਕਿਵੇਂ ਦੇਖਦੇ ਹੋ ਕਿ ਕੀ ਲੱਗਦਾ ਸਾਜਿਸ਼ ਕੀ ਹੋ ਸਕਦੀ ਹੈ ਦੇਖੋ ਮੈਂ ਸਮਝਦਾ ਇਸ ਤਰ੍ਹਾਂ ਦੇ ਸਾਧ ਸਾ ਧਮਕੀਆਂ ਦੇਣ ਦੀਆਂ ਜਾਂ ਗੋਲੀ ਚਲਾਉਣ ਵਾਲੀ ਗੱਲ ਵੀ ਉਹ ਸਰਾਸਰ ਗਲਤ ਆ ਔਰ ਉਹਦੀ ਅਸੀਂ ਨਹੀਂ ਦਾ ਵੀ ਕੀਤੀ ਹੈ ਨਾ ਮਤਲਬ ਸਾਡਾ ਧਰਮ ਸਿਖਾਉਂਦਾ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਭਾਈਚਾਰਕ ਸਾਂਝ ਪਿਆਰ ਇਤਫਾਕ ਜਿਹੜਾ ਹੈ ਪੰਥਕ ਸਫਾਂ ਵਿੱਚ ਬਣਿਆ ਰਹੇ ਔਰ ਪੰਥ ਜਿਹੜਾ ਹੈ ਇੱਕ ਢੰਡੇ ਥੱਲੇ ਇੱਕ ਜਥੇਬੰਦੀ ਥੱਲੇ ਜੁੜ ਕੇ ਕੰਮ ਕਰੇ। ਨਾ ਦਈਏ ਚਲੋ ਅਸੀਂ ਤਾਂ ਸਿੰਘ ਸਾਹਿਬ ਦਾ ਜੋ ਵੀ ਹੁਕਮ ਹੈ ਆ ਇਨ ਬੈਨੋ ਦੀ ਪਾਲਣਾ ਕਰ ਵੀ ਰਹੇ ਆ ਤੇ ਕਰਾਂਗੇ ਵੀ। ਇਸ ਲਈ ਸ਼੍ਰੋਮਣੀ ਅਕਾਲੀ ਦਲ ਸਰਦਾਰ ਲਹਿਰ ਦੇ ਲੀਡਰਸ਼ਿਪ ਬਾਨਾ ਨੇ ਉਦੋਂ ਹੀ ਦੋ ਤਰੀਕ ਨੂੰ ਮੰਨ ਬਣਾ ਲਿਆ ਸੀ ਕਿ ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਸੀਂ ਆਪਣੀ ਜਿਹੜੀ ਸਦਾਰ ਲੈ ਰਿਆ ਇਹਨੂੰ ਸਮਿਟ ਦੇਣਾ ਆ ਵਾਈਂਡ ਅਪ ਕਰ ਦੇਣਾ ਤੇ ਸਿੰਘ ਸਹਿਬਾਨ ਨੂੰ ਅਸੀਂ ਇਤਲਾ ਦੇ ਦੇਣੀ ਆ ਇਸ ਲਈ ਰਸਮੀ ਤੌਰ ਤੇ ਅੱਜ ਇੱਥੇ ਮੀਟਿੰਗ ਰੱਖੀ ਆ ਕਰਕੇ ਲੀਡਰ ਸਹਿਬਾਨਾਂ ਦੀ ਸੇਵਾ ਚੱਲ ਰਹੀ ਸੀ ਅੱਜ ਉਹ ਸੇਵਾ ਮੁਕੰਮਲ ਹੋਈ ਆ ਉਸ ਤੋਂ ਬਾਅਦ ਮੀਟਿੰਗ ਕਰਕੇ ਤੇ ਸਿੰਘ ਸਾਹਿਬ ਜੀ ਨੂੰ ਅਸੀਂ ਇਹ ਜਿਹੜਾ ਹੈਗਾ ਬੇਨਤੀ ਕਰ ਦੇਣੀ ਆ ਕਿ ਅਸੀਂ ਤੁਹਾਡੇ ਹੁਕਮਾਂ ਦੀ ਪਾਲਣਾ ਕਰਤੀ ਆ ਤੇ ਇਹ ਵੀ ਉਮੀਦ ਕਰਦੇ ਆ ਕਿ ਜਿਹੜੇ ਬਾਕੀ ਵੀ ਆਦੇਸ਼ ਹੋਏ ਸਨ ਹੁਕਮ ਹੋਏ ਸਨ ਸ਼੍ਰੀ ਅਕਾਲ ਤਖਸਾਲ ਸਾਹਿਬ ਵੱਲੋਂ ਸਾਰੇ ਲੀਡਰਾਂ ਨੂੰ ਜੋ ਜੋ ਵੀ ਸਿੰਘ ਸਾਹਿਬ ਨੇ ਕਿਹਾ ਸੀ ਸਭ ਨੂੰ ਉਹਨਾਂ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ ਤਾਂ ਤੁਹਾਡੇ ਵੱਲੋਂ ਇੱਕ ਮੰਗ ਹੋ ਰਹੀ ਸੀ ਕਿ ਕਾਲੀ ਦਲ ਨੂੰ ਮਜ਼ਬੂਤ ਕੀਤਾ ਜਾਵੇ ਤਾਂ ਹੁਣ ਅਸੀਂ ਕਹਿ ਸਕਦੇ ਕਿ ਕਾਲੀ ਦਲ ਨੂੰ ਮਜ਼ਬੂਤ ਕਰਨ ਵਾਲੇ ਪਾਸੇ ਕਦਮ ਜਿਹੜੇ ਵਧੇ ਨੀ ਸ਼ੁਰੂ ਹੋ ਚੁੱਕੇ ਹਨ ਸਿੰਘ ਸਾਹਿਬ ਨੇ ਇੱਕ ਕਮੇਟੀ ਬਣਾਈ ਸੀ ਜਿਸ ਕਮੇਟੀ ਦਾ ਉਹਨਾਂ ਨੇ ਜ਼ਿੰਮੇਵਾਰੀ ਲਈ ਸੀ ਕਿ ਨਵੇਂ ਸਿਰੇ ਤੋਂ ਭਰਤੀ ਕਰਕੇ ਤੇ ਸਾਰਾ ਜਿਹੜਾ ਢਾਂਚਾ ਸ਼੍ਰੋਮਣੀ ਕਾਲੀ ਦਲ ਦਾ ਇੱਕ ਵਾਰੀ ਨਵੇਂ ਆਪਣੇ ਮੁੱਢ ਤੋਂ ਸ਼ੁਰੂ ਕਰਕੇ ਨਵੇਂ ਸਿਰੋਂ ਬਣਾਉਣਾ ਹੈ ਹਜੇ ਤੱਕ ਉਸ ਕਮੇਟੀ ਦੀ ਮੀਟਿੰਗ ਤਾਂ ਕੋਈ ਹੋਈ ਨਹੀਂ ਧਾਮੀ ਸਾਹਿਬ ਉਹਦੇ ਮੁਖ ਨੇ ਉਸ ਕਮੇਟੀ ਦੇ ਲੇਕਿਨ ਸਿੰਘ ਸਹਿਬਾਨ ਦਾ ਆਦੇਸ਼ ਇਹ ਸੀਗਾ ਕਿ ਹੁਣ ਜਦੋਂ ਕਾਲ ਤਖਤ ਸਾਹਿਬ ਨੇ ਫੈਸਲਾ ਕਰਤਾ ਇਹ ਸਾਰੇ ਆਪਣੇ ਸਿਲਸਿਲੇ ਦਾ ਤੇ ਸਿੱਖ ਪੰਥ ਵਿੱਚ ਗੁਰੂ ਕੀ ਸੰਗਤ ਵਿੱਚ ਇੱਕ ਆਸ ਵੱਜ ਗਈ ਸੀ ਕਿ ਹੁਣ ਅਕਾਲੀ ਦਲ ਦੀ ਇੱਕ ਨਵੀਂ ਰੂਪਰੇਖਾ ਬਣੂਗੀ ਅਕਾਲੀ ਦਲ ਦੀ ਨਵੀਂ ਤਸਵੀਰ ਬਣੂਗੀ ਤੇ ਸਹੀ ਤਰੀਕੇ ਨਾਲ ਭਰਤੀ ਕਰਕੇ ਤੇ ਡੈਲੀਗੇਟ ਬਣਨਗੇ ਉਸ ਤੋਂ ਬਾਅਦ ਸਾਰਾ ਢਾਂਚਾ ਤੇ ਪ੍ਰਬੰਧ ਚੁਣਿਆ ਜਾਊਗਾ ਇਹ ਲੋਕਾਂ ਨੂੰ ਬੜੀ ਆਸ ਹੈ ਬੜੀ ਉਮੀਦ ਹੈ ਜੋ ਸਿੰਘ ਸਬਾਨ ਨੇ ਇੱਥੇ ਸਾਨੂੰ ਹੁਕਮ ਲਾਇਆ ਸੀਗਾ ਅਜੇ ਉਸ ਨੂੰ ਸ਼ੁਰੂ ਕਰਨਾ ਹੈ ਪਰ ਸਾਨੂੰ ਇਹ ਆਸ ਹੈ ਤੇ ਅਸੀਂ ਵਿਸ਼ਵਾਸ ਵੀ ਕਰਦੇ ਆ ਕਿ ਸਾਰੇ ਹੀ ਸ਼੍ਰੋਮਣੀ ਕਾਲ ਦੀ ਦਲ ਦੇ ਲੀਡਰ ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਉਹ ਸਿੰਘ ਸਬਾਨ ਦੇ ਹਰ ਹੁਕਮ ਦੀ ਪਾਲਣਾ ਕਰਨਗੇ ਤੇ ਇਕੱਠੇ ਹੋ ਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ ਤਕੜੇ ਕਰਾਂਗੇ ਪੰਥ ਨੂੰ ਜਿਹੜੀ ਚੜ੍ਹਦੀ ਕਲਾ ਵੱਲ ਲੈ ਕੇ ਜਾਵਾਂਗੇ ਤੇ ਬਾਕੀ ਵੀ ਜਿਹੜੀਆਂ ਧਿਰਾਂ ਆ ਜਿਹੜੀਆਂ ਹੋਰ ਖੱਬੇ ਸੱਜੇ ਬੈਠੀਆਂ ਨੇ ਉਹਨਾਂ ਤੇਰਾ ਨੂੰ ਵੀ ਨਾਲ ਸ਼ਾਮਿਲ ਕਰਾਂਗੇ ਕਰਕੇ ਸਾਰੇ ਇਸ ਪ੍ਰਕਿਰਿਆ ਵਿੱਚ ਆਪਣਾ ਜਿਹੜਾ ਯੋਗਦਾਨ ਪਾਉਣਾ ਚਾਹੁੰਦੇ ਨੇ ਉੱਤੇ ਪਹੁੰਚ ਕੇ ਸੇਵਾ ਮੁਕੰਮਲ ਕਰਨ ਤੋਂ ਉਪਰੰਤ ਜੋ 2 ਦਸੰਬਰ ਨੂੰ ਸਾਨੂੰ ਸਿੰਘ ਸਾਹਿਬਾਨਾਂ ਨੇ ਲਾਈ ਸੀ ਬੜਾ ਮਨ ਨੂੰ ਸਕੂਨ ਆਇਆ ਔਰ ਤਸੱਲੀ ਹੋਈ ਆ ਔਰ ਮਹਿਸੂਸ ਵੀ ਹੋਇਆ ਕਿ ਪਿਛਲੇ ਸਮੇਂ ਵਿੱਚ ਜੋ ਜ਼ਿੰਦਗੀ ਚ ਜਾਣੇ ਜਾਣੇ ਗਲਤੀਆਂ ਹੋਈਆਂ ਅਸੀਂ ਉਹਨਾਂ ਦੀ ਖੀਮਾ ਜਾਚ ਕ ਲਈ ਭਾਵੇਂ ਅਕਾਲੀ ਦਲ ਵਿੱਚ ਰਹਿੰਦੇ ਆ ਵੀ ਕੋਈ ਸਾਡੇ ਤੋਂ ਪਤਾਈਆਂ ਹੋਈਆਂ ਉਹਨਾਂ ਲਈ ਅਸੀਂ ਲਿਖਤੀ ਤੌਰ ਤੇ ਵੀ ਪਹਿਲਾਂ ਹਾਜ਼ਰ ਹੋ ਕੇ ਜਹੇਦਰ ਸਹਿਬਾਨਾ ਨੂੰ ਦੇਖ ਕੇ ਆਏ ਸੀ ਤੇ ਉਸ ਤੋਂ ਬਾਅਦ ਉਹਨਾਂ ਨੇ ਸਾਰੀ ਸਮੀਖਿਆ ਵੀ ਕੀਤੀ ਹੈ ਉਸ ਤੋਂ ਬਾਅਦ ਜੋ ਸੇਵਾ ਵੀ ਲਾਈ ਹੈ ਔਰ ਮੈਂ ਸਮਝਦਾ ਕਿ ਆਉਣ ਵਾਲਾ ਭਵਿੱਖ ਜਿਹੜਾ ਹੈ ਸ਼ਰਮਣੀ ਕਾਲੀਦਲ ਦਾ ਉਹਦਾ ਜੋ ਚਿੱਤਰ ਚਿੱਤਰਿਆ ਜਹੇਦਰ ਸਹਿਬਾਨਾ ਨੇ ਸਾਹਮਣੇ ਰੱਖਿਆ ਪੰਥ ਦੇ ਔਰ ਆਗੂ ਸਹਿਬਾਨਾ ਦੇ ਅਸੀਂ ਉਹਦੇ ਤੇ ਚੱਲਣ ਦੀ ਪੂਰੀ ਮਨਦਰਾਈ ਨਾਲ ਕੋਸ਼ਿਸ਼ ਕਰਾਂਗੇ ਲੱਗਦਾ ਕਿ ਨਵਾਂ ਪ੍ਰਧਾਨ ਜਿਹੜਾ ਚ ਉਹਨਾਂ ਦੀ ਜਿੱਦਾਂ ਮਡਾਲਾ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ ਉਹ ਪ੍ਰਕਿਰਿਆ ਵੀ ਜਲਦ ਸ਼ੁਰੂ ਹੋਏਗੀ ਕੁਦਰਤੀ ਤੌਰ ਤੇ ਸਿੰਘ ਸਾਹਿਬਾਨ ਦਾ ਆਦੇਸ਼ ਆ ਜਿਹੜੀ ਪਹਿਲੀ ਲੀਡਰਸ਼ਿਪ ਨੇ ਕੁਝ ਨਾ ਅਸਤੀਫੇ ਦਿੱਤੇ ਸੀ ਸਾਹ ਸੁਵੀਰ ਸਿੰਘ ਬਾਦਲ ਸਮੇਤ ਉਹ ਅਸਤੀਫੇ ਮਨਜ਼ੂਰ ਕੀਤੇ ਜਾਣ ਉਹ ਤੋਂ ਬਾਅਦ ਜਿਹੜੀ ਭਰਤੀ ਹੋ ਕੇ ਮਤਲਬ ਨਵੀਂ ਦਿਖ ਵਾਲੀ ਲੀਡਰਸ਼ਿਪ ਨਵੀਂ ਦਿਖ ਵਾਲੀ ਜਣੀ ਜਿਹੜੀ ਆਸ ਉਮੀਦ ਤਵਕੋਂ ਕਾਲੀ ਦਲ ਤੇ ਲੋਕ ਕਰਦੇ ਨੇ ਉਸ ਤਰ੍ਹਾਂ ਦੀ ਲੀਡਰਸ਼ਿਪ ਨੂੰ ਅੱਗੇ ਲਿਆਣ ਕੇ ਅਸੀਂ ਕੋਸ਼ਿਸ਼ ਕਰਾਂਗੇ ਕਿ ਸਮੁੱਚੇ ਪੰਥ ਹਤੈਸ਼ੀ ਲੋਕਾਂ ਨੂੰ ਪੰਜਾਬ ਹਤੈਸ਼ੀ ਲੋਕਾਂ ਨੂੰ ਸ਼ਰਮਣੀ ਕਾਲੀ ਦਲ ਦੇ ਕਲਾਵੇ ਵਿੱਚ ਲੈ ਕੇ ਉਹ ਤਕੜੀ ਮਜ਼ਬੂਤ ਇਥੇ ਮੰਦੀ ਬਣਾਈ ਜਾਵੇ ਜਿੱਦ ਨੂੰ ਮਾਜਰਾ ਸਾਹਿਬ ਜਿਹੜਾ ਇੱਕ ਤੁਸੀਂ ਕਹਿ ਰਹੇ ਹੋ ਕਿ ਪ੍ਰਕਿਰਿਆ ਜੇਕਰ ਉਸ ਤੱਬਕ ਕੋਈ ਵੀ ਪ੍ਰਦਾਨ ਬਣਿਆ ਜਾਂਦਾ ਉਹ ਮਨਜ਼ੂਰ ਹੋਏਗਾ ਤੇ ਉਹ ਕੁਦਰਤੀ ਤੌਰ ਤੇ ਜਿਹੜੀ ਸਿਸਟਮ ਆ ਸਿਸਟਮ ਦੇ ਵਿੱਚ ਰਹਿ ਕੇ ਮਤਲਬ ਹਰ ਇੱਕ ਨੂੰ ਹੱਕ ਆ ਤੇ ਵੀਰ ਬਾਦਲ ਹੀ ਹੁੰਦੇ ਮੈਂ ਕਹਿੰਦਾ ਵੀ ਜਿਹੜਾ ਵੀ ਉਸ ਮੁਤਾਬਕ ਜਥੇਦਾਰ ਸਹਿਬਾਨਾ ਨੇ ਜੋ ਉਦੇਸ਼ ਦਿੱਤੇ ਨੇ ਉਹਨਾਂ ਆਦੇਸ਼ਾਂ ਤੇ ਅਸੀਂ ਪੂਰੀ ਤਰ੍ਹਾਂ ਚੱਲਾਂਗੇ ਔਰ ਜਿਹੜੀ ਭਾਰਤੀ ਦੀ ਪ੍ਰਕਿਰਿਆ ਹੈ ਉਹ ਕਮੇਟੀ ਬਣਾਈ ਆ ਕਮੇਟੀ ਦੀ ਜ਼ਿੰਮੇਵਾਰੀ ਲਈ ਆ ਬਲਕਿ ਕਮੇਟੀ ਨੂੰ ਜਲਦੀ ਆਪਣੀ ਪ੍ਰਕਿਰਿਆ ਸ਼ੁਰੂ ਕਰਨੀ ਚਾਹੀਦੀ ਹੈ ਮੈਂ ਤਾਂ ਇਹ ਹੀ ਚਾਹੁੰਦਾ ਕਿਉਂਕਿ ਲੋਕ ਵੀ ਇਹ ਚਾਹੁੰਦੇ ਨੇ ਕਿ ਜਲਦੀ ਅਸੀਂ ਜਥੇਬੰਦੀ ਬਣਾਈਏ ਔਰ ਤਾਂ ਕਿ ਜਿਹੜੀਆਂ ਪੰਜਾਬ ਤੇ ਪੰਥ ਨੂੰ ਚੁਣੌਤੀਆਂ ਨੇ ਅਸੀਂ ਉਹ ਨਜਿੱਠ ਸਕੀਏ ਔਰ ਖੇਰੂ ਖੇਰੂ ਹੋਈ ਪੰਥ ਦੀ ਸ਼ਕਤੀ ਜਿਹੜੀ ਆ ਉਹਨੂੰ ਅਸੀਂ ਇੱਕ ਥਾਂ ਤੇ ਜੋੜ ਸਕੀਏ ਚਾਰਕ ਤੋ ਬਾਅਦ ਲਗਾਤਾਰ ਦੇਖਿਆ ਤਾਂ ਕਈ ਸ਼ਰੋਮੀਆਂ ਕਾਲੀਦਵ ਦੀਆਂ ਅੱਖਾਂ ਨੂੰ ਧਮਕੀਆਂ ਵੀ ਆ ਰਹੀਆਂ ਨੇ ਫੋਨ ਤੇ ਉਸ ਬਾਰੇ ਕਿਵੇਂ ਦੇਖਦੇ ਹੋ ਕੀ ਲੱਗਦਾ ਹੈ ਸਾਜ਼ਿਸ਼ ਕੀ ਹੋ ਸਕਦੀ ਹੈ ਦੇਖੋ ਮੈਂ ਸਮਝਦਾ ਇਸ ਤਰ੍ਹਾਂ ਦੀਆਂ ਸਾਹਸ ਸਾਹਸ ਧਮਕੀਆਂ ਦੇਣ ਦੀਆਂ ਜਾਂ ਗੋਲੀ ਚਲਾਉਣ ਵਾਲੀ ਗੱਲ ਵੀ ਉਹ ਸਰਾਸਰ ਗਲਤ ਆ ਔਰ ਉਦੀ ਅਸੀਂ ਨਿੰਦਾ ਵੀ ਕੀਤੀ ਆ ਨਾ ਮਨ ਲਾ ਸਾਡਾ ਧਰਮ ਸਿਖਾਉਂਦਾ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਭਾਈਚਾਰਕ ਸਾਜ ਪਿਆਰ ਇਤਫਾਕ ਜਿਹੜਾ ਹੈ ਪੰਥਕ ਸਫਾ ਵਿੱਚ ਬਣਿਆ ਰਹੇ ਔਰ ਪੰਥ ਜਿਹੜਾ ਹੈ ਇੱਕ ਢੰਡੇ ਥੱਲੇ ਇੱਕ ਜਥੇਬੰਦੀ ਥੱਲੇ ਜੁੜ ਕੇ ਕੰਮ ਕਰੇ। ਠੀਕ। ਨਾਂ ਦਈਏ। ਚਲੋ ਅਸੀਂ ਤਾਂ ਸਿੰਘ ਸਾਹਿਬ ਦਾ ਜੋ ਵੀ ਹੁਕਮ ਹੈ ਔਨ ਬੈਨੋ ਦੀ ਪਾਲਣਾ ਕਰ ਵੀ ਰਹੇ ਆ ਤੇ ਕਰਾਂਗੇ।